ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿਖੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਰ ਰੋਜ਼ ਸ਼ਰਧਾਲੂ ਦੇਸ਼ ਵਿਦੇਸ਼ ਤੋਂ ਆਉਂਦੇ ਨੇ। ਗਰਮੀਆਂ ਦੀ ਰੁੱਤ ਚੱਲ ਰਹੀ ਹੈ, ਉਸ ਰੁੱਤ ਦੇ ਵਿੱਚ ਉਹਨਾਂ ਦੀ ਲਈ ਸਹੂਲਤ ਕੀ ਰੱਖੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਇਹ ਜਾਣਨ ਲਈ ਅਸੀਂ ਗੱਲ ਕਰ ਰਹੇ ਹਾਂ ਅ, ਦਰਬਾਰ ਸਾਹਿਬ ਦੇ ਮੈਨੇਜਰ ਭਗਵੰਤ ਸਿੰਘ ਧਨੇੜਾ ਸਾਹਿਬ ਨਾਲ। ਭਗਵੰਤ ਸਾਹਿਬ, ਸ਼ਰਧਾਲੂ ਗਰਮੀਆਂ ਦੀ ਰੁੱਤ ਦੇ ਵਿੱਚ ਪਰੇਸ਼ਾਨ ਵੀ ਹੁੰਦੇ ਨੇ, ਆਉਂਦੇ ਆਮਦ ਤਾਂ ਬਹੁਤ ਵੱਧ ਜਾਂਦੀ ਕਿਉਂਕਿ ਸਕੂਲਾਂ ਕਾਲਜਾਂ 'ਚ ਛੁੱਟੀਆਂ ਹੁੰਦੀਆਂ ਨੇ, ਦੇਸ਼ ਵਿਦੇਸ਼ ਤੋਂ ਲੋਕ ਇੱਥੇ ਪਹੁੰਚਦੇ ਨੇ। ਸਾਰੀ ਪਰਿਕਰਮਾ ਨੰਗੇ ਪੈਰ ਚੱਲਣਾ ਹੁੰਦਾ ਹੈ, ਇੱਧਰ ਸਰਾਵਾਂ ਵਾਲੀ ਸਾਈਡ 'ਤੇ ਵੀ ਨੰਗੇ ਪੈਰ ਹੁੰਦੇ ਨੇ, ਉਹਨਾਂ ਨੂੰ ਕਾਫੀ ਪਰੇਸ਼ਾਨੀ ਹੈ, ਮਗਰ ਸ਼੍ਰੋਮਣੀ ਕਮੇ- ਕਮੇਟੀ ਵੱਲੋਂ ਉਹਨਾਂ ਨੂੰ ਸਹੂਲਤਾਂ ਬਹੁਤ ਦਿੱਤੀਆਂ ਜਾਂਦੀਆਂ ਨੇ ਤੇ ਉਹ ਥੋੜ੍ਹੀ ਜਿਹੀ ਚਾਨਣਾ ਦੱਸਿਓ ਕੀ ਕੀ ਅਸੀਂ ਉਹਨਾਂ ਨੂੰ ਦੇ ਰਹੇ ਹਾਂ, ਕਿਸ ਤਰ੍ਹਾਂ ਦੇ ਸਾਡੇ ਪ੍ਰਬੰਧ ਨੇ ਇਹਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਰੋਜ਼ਾਨਾ ਲੱਖਾਂ ਦੀ ਗਿਣਤੀ ਵਿੱਚ ਸੰਗਤ ਨਤਮਸਤਕ ਹੁੰਦੀ ਆ। ਸਾਰੀਆਂ ਸੰਗਤਾਂ ਨੂੰ ਜੀ ਆਇਆਂ। ਬਹੁਤ ਸਾਰੀਆਂ ਸੰਗਤਾਂ ਜਿਵੇਂ ਹੁਣ ਬੱਚਿਆਂ ਨੂੰ ਸਕੂਲਾਂ 'ਚ ਛੁੱਟੀਆਂ ਹੋ ਜਾਂਦੀਆਂ ਨੇ, ਇਹਨਾਂ ਸਮਿਆਂ ਦੌਰਾਨ ਸੰਗਤਾਂ ਦੀ ਗਿਣਤੀ ਹੋਰ ਵੱਧ ਜਾਂਦੀ ਆ। ਵੈਸੇ ਤਾਂ ਹਰ ਰੋਜ਼ ਸੰਗਤਾਂ ਬਹੁਤ ਗਿਣਤੀ ਦੇ ਵਿੱਚ ਆਉਂਦੀਆਂ ਨੇ, ਪਰ ਛੁੱਟੀਆਂ ਦੇ ਦੌਰਾਨ ਜਿੱਥੇ ਹੋ ਸੰਗਤਾਂ ਦੇ ਨਾਲ ਉਹਨਾਂ ਦੇ ਬੱਚੇ, ਉਹਨਾਂ ਦੇ ਮਾਤਾ ਪਿਤਾ ਅਤੇ ਹੋਰ ਆਪਣੇ ਦਫ਼ਤਰਾਂ ਦੇ ਵਿੱਚ ਛੁੱਟੀਆਂ ਹੋਣ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਬਕਾਇਦਾ ਉਹ ਨਮਸਕਾਰ ਕਰਨ ਵਾਸਤੇ ਆਉਂਦੇ ਨੇ, ਕਿਉਂਕਿ ਸੰਗਤ ਦੀ ਹਰੇਕ ਦੀ ਤਮੰਨਾ ਹੁੰਦੀ ਆ, ਅਸੀਂ ਜਿੱਥੇ ਹੋਰ ਜਗ੍ਹਾ 'ਤੇ ਜਾਣਾ ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਹੈ, ਆਪਣੀ ਜ਼ਿੰਦਗੀ 'ਚ ਇੱਕ ਵਾਰ ਜ਼ਰੂਰ ਨਮਸਕਾਰ ਕਰਕੇ ਆਉਣਾ। ਸੋ ਉਹ ਭਾਵਨਾ ਨੂੰ ਲੈ ਕੇ ਸੰਗਤਾਂ ਦੀ ਜਿਹੜੀ ਹੁਣ ਗਿਣਤੀ ਆ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਕਰਨ ਵਾਸਤੇ ਬਹੁਤ ਆਮਦ ਦੇ ਵਿੱਚ ਆ ਰਹੀ ਆ। ਸੋ ਇਹਨਾਂ ਆਮਦ ਨੂੰ, ਸੰਗਤਾਂ ਦੀ ਵੱਧ ਗਿਣਤੀ ਨੂੰ, ਵੱਧ ਆਮਦ ਨੂੰ ਦੇਖ ਦੇਖਦੇ ਹੋਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਜਿਹੜੇ ਸੰਗਤਾਂ ਲਈ ਪ੍ਰਬੰਧ ਕੀਤੇ ਗਏ ਨੇ, ਜਿਸ ਤਰ੍ਹਾਂ ਅਸੀਂ ਗੱਲ ਕਰ ਲਈਏ ਪਰਿਕਰਮਾ ਦੀ, ਪਰਿਕਰਮਾ ਦੇ ਵਿੱਚ ਜਿਹੜੇ ਸਰੋਵਰ ਦੇ ਚਾਰ ਚੁਫੇਰੇ ਜਿਹੜੇ ਸਾਡੇ ਜੂਟ ਮੈਟ ਟਾਟ ਵਿਛਾਈ ਕੀਤੇ ਗਏ ਨੇ ਸੰਗਤਾਂ ਦੇ ਲਈ, ਉਹਨਾਂ ਦੀ ਅਸੀਂ ਇਹਨਾਂ ਗਰਮੀਆਂ ਦੇ ਵਿੱਚ ਗਿਣਤੀ ਵਧਾ ਦਿੰਦੇ ਹਾਂ ਅਤੇ ਹਰ ਇੱਕ ਘੰਟੇ ਬਾਅਦ ਉਹਨਾਂ ਨੂੰ ਗਿੱਲੇ ਵੀ ਕਰਦੇ ਹਾਂ, ਕਿਉਂਕਿ ਧੁੱਪ ਤਪਸ਼ ਇੰਨੀ ਜ਼ਿਆਦਾ ਵੱਧ ਜਾਂਦੀ ਆ ਵੀ ਉਹ ਜਿਹੜੇ ਮੈਟ ਨੇ, ਜੂਟ ਮੈਟ ਨੇ, ਉਹ ਵੀ ਮਤਲਬ ਕਿ ਗਰਮ ਹੋ ਜਾਂਦੇ ਨੇ। ਸੋ ਸੰਗਤ ਦੀ ਸਹੂਲਤ ਦੇ ਲਈ ਪੈਰ ਗਰਮ ਨਾ ਹੋਣ ਕਰਕੇ ਉਹ ਹਰ ਘੰਟੇ ਵਾ ਇੱਕ ਹਰ ਘੰਟੇ ਬਾਅਦ ਜਿਹੜੀ ਉਹ ਜਿਹੜੇ ਮੈਟ ਨੇ ਅਸੀਂ ਗਿੱਲੇ ਕਰਦੇ ਹਾਂ। ਸੋ ਇਸ ਤੋਂ ਇਲਾਵਾ ਜਿਹੜੀ ਸੰਗਤਾਂ ਦੇ ਲਈ ਸ੍ਰੀ ਅਕਾਲ ਤਖਤ ਦੇ ਸਾਹਮਣੇ ਆ ਗਿਆ, ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਦੇ ਸਾਹਮਣੇ ਆ ਗਿਆ, ਲੰਗਰ ਹਾਲ ਤੋਂ ਜਦੋਂ ਅਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਜਾਂਦੇ ਹਾਂ, ਇੱਥੇ ਆ ਗਿਆ। ਘੰਟਾ ਘਰ ਵਾਲੀ ਸਾਈਡ ਤੇ ਜਦੋਂ ਜੋੜੇ ਜਮ੍ਹਾਂ ਕਰਾ ਕੇ ਘੰਟਾ ਘਰ ਸਾਈਡ ਤੇ ਨੂੰ ਜਾਂਦੇ ਹਾਂ, ਉੱਥੇ ਆ। ਇਹਨਾਂ ਸਾਰੀਆਂ ਜਗ੍ਹਾ ਤੇ ਜਦੋਂ ਸੰਗਤ ਲੰਗਰ ਛਕ ਕੇ, ਜੋੜੇ ਜਮ੍ਹਾਂ ਕਰਾ ਕੇ ਜਾਂ ਦਰਸ਼ਨ ਕਰਨ ਆਉਂਦੀ ਹੈ, ਇਹਨਾਂ ਜਗ੍ਹਾ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵੱਲੋਂ ਚਾਨਣੀਆਂ ਬੰਨ੍ਹੀਆਂ ਗਈਆਂ ਨੇ ਤਾਂ ਕਿ ਸੰਗਤਾਂ ਨੂੰ ਛਾਂ ਹੋ ਕੇ ਛਾਂ ਦੇ ਵਿੱਚ ਜਾ ਕੇ ਉਹ ਨਮਸਕਾਰ ਕਰ ਸਕਣ। ਇਹਨਾਂ ਚਾਨਣੀਆਂ ਤੋਂ ਇਲਾਵਾ ਦਰਬਾਰ ਸਾਹਿਬ ਦੇ ਸਾਹਮਣੇ ਬਿਲਕੁਲ ਉੱਥੇ ਬਹੁਤ ਹੀ ਵਧੀਆ ਇੱਕ ਜਿਹੜੇ ਕੂਲਰ ਨੇ, ਵੱਡੇ ਕੂਲਰ ਨੇ ਪਾਣੀ ਵਾਲੇ, ਉਹ ਲਗਾਏ ਗਏ ਨੇ ਤਾਂ ਕਿ ਸੰਗਤਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਸੋ ਉਹਨਾਂ ਤੋਂ ਇਲਾਵਾ ਪਿਛਲੇ ਸਾਲ ਇੱਕ ਜਿਹੜੀ ਇੱਕ ਡਰਿਪ ਵਾਲਾ ਸਿਸਟਮ ਆ, ਉਹ ਲਾਗੂ ਕੀਤਾ ਗਿਆ ਸੀਗਾ ਮਾਨਯੋਗ ਪ੍ਰਧਾਨ ਸਾਹਿਬ ਭਾਈ ਹਰਜਿੰਦਰ ਸਿੰਘ ਧਾਮੀ ਜੀ ਦੇ ਆਦੇਸ਼ਾਂ ਦੇ ਮੁਤਾਬਕ। ਉਹ ਜਦ ਅਸੀਂ ਹੁਣ ਚਲਾਉਣੇ ਆ ਗਰਮੀ ਦੇ ਦਿਨਾਂ ਦੇ ਵਿੱਚ, ਤਾਂ ਸੰਗਤਾਂ ਨੂੰ ਬਿਲਕੁਲ ਗਰਮੀ ਨਹੀਂ ਲੱਗਦੀ। ਇੱਕ ਏਸੀ ਟਾਈਪ ਉੱਥੇ ਜਿਹੜਾ ਸਿਸਟਮ ਇਹ ਬਣ ਜਾਂਦਾ, ਸੋ ਸੰਗਤਾਂ ਨੂੰ ਗਰਮੀ ਉੱਥੇ ਖੜ੍ਹ ਕੇ ਗਰਮੀ ਬਿਲ ਬਿਲਕੁਲ ਨਹੀਂ ਲੱਗਦੀ। ਇਹਨਾਂ ਜਿੱਥੇ ਚਾਨਣੀਆਂ ਬੰਨ੍ਹੀਆਂ ਗਈਆਂ ਨੇ, ਵਾਟਰ ਕੂਲਰ, ਹਵਾ ਵਾਲੇ ਕੂਲਰ ਲਗਾਏ ਗਏ ਨੇ, ਉੱਥੇ ਪਰਿਕਰਮਾ ਦੇ ਵਿੱਚ ਚਾਰੇ ਕੋਨਿਆਂ ਤੇ ਸੰਗਤਾਂ ਦੇ ਲਈ ਠੰਡੇ ਜਲ ਦੀ ਸਬੀਲ ਚੱਲਦੀ ਆ। ਸੰਗਤਾਂ ਨੂੰ ਜਦੋਂ ਪਿਆਸ ਲੱਗਦੀ ਆ, ਉਹ ਠੰਡਾ ਜਲ ਛਕ ਕੇ ਜਿਹੜਾ ਮਨ ਆ ਉਹਨਾਂ ਦਾ ਤ੍ਰਿਪਤ ਹੋ ਜਾਂਦਾ ਜੀ।
ਖੇੜਾ ਸਾਹਿਬ, ਇੱਕ ਚੀਜ਼ ਹੋਰ ਇਹਦੇ ਚ ਆ ਜਾਂਦੀ ਹੈ ਜੀ ਕਿ ਅਸੀਂ ਰਿਹਾਇਸ਼ ਲਈ, ਸੰਗਤ ਦੀ ਰਿਹਾਇਸ਼ ਦੇ ਲਈ ਜ਼ਿਆਦਾ ਜ਼ਿਆਦਾਤਰ ਜਾਣਕਾਰੀ ਮਿਲਦੀ ਹੈ ਕਿ ਲੋਕਾਂ ਨੂੰ ਕਮਰਾ ਨਹੀਂ ਮਿਲ ਪਾਉਂਦਾ। ਇਹਦਾ ਥੋੜ੍ਹਾ ਜਿਹਾ ਦੱਸੋ ਕਿ ਸੰਗਤ ਦੀ ਜ਼ਿਆਦਾ ਆਮਦ ਹੋਣ ਕਰਕੇ ਕਮਰੇ ਨਹੀਂ ਮਿਲ ਪਾਉਂਦੇ ਜਾਂ ਸੰਗਤ ਨੂੰ ਆਪੇ ਹੀ ਆਪ ਮੁਹਾਰੇ ਹੀ ਕਹਿ ਦਿੰਦੀ ਹੈ ਕਿ ਸਾਨੂੰ ਕਮਰਾ ਨਹੀਂ ਦਿੱਤਾ ਗਿਆ?
ਦੇਖੋ, ਸੰਗਤਾਂ ਦੀ ਜਿਹੜੀ ਗਿਣਤੀ ਹੈ ਬਹੁਤਾਤ ਆ। ਤੁਸੀਂ ਲਾ ਲਓ ਵੀ ਸਾਡੇ ਕੋਲ ਇੱਕ ਹਜ਼ਾਰ ਕਮਰਾ ਹੁਣ ਅਵੇਲੇਬਲ ਆ ਤੇ ਬਾਕੀ ਤਿੰਨ ਸਰਾਵਾਂ ਦਾ ਕੰਮ ਚੱਲ ਰਿਹਾ ਬਹੁਤ ਜੰਗੀ ਪੱਧਰ ਤੇ। ਮਾਨਯੋਗ ਪ੍ਰਧਾਨ ਸਾਹਿਬ ਨੇ ਪਿਛਲੇ ਦਿਨਾਂ 'ਚ ਤਿੰਨੇ ਸਰਾਵਾਂ 'ਚ ਜਾ ਕੇ ਉਹਨਾਂ ਦਾ ਮੁਆਇਨਾ ਕੀਤਾ ਤੇ ਇੱਕ ਹੋਰ ਅਕਾਲੀ ਮਾਰਕੀਟ 'ਚ ਵੀ ਆਉਣ ਵਾਲੇ ਸਮੇਂ 'ਚ ਕੰਮ ਸ਼ੁਰੂ ਹੋ ਜਾਊਗਾ ਮਾਨਯੋਗ ਪ੍ਰਧਾਨ ਸਾਹਿਬ ਜੀ ਦੇ ਆਦੇਸ਼ਾਂ ਦੇ ਮੁਤਾਬਕ। ਸੋ ਜਿਹੜਾ ਇਹ ਇੱਕ ਹਜ਼ਾਰ ਕਮਰਾ, ਇਹਦੇ ਵਿੱਚ ਸੰਗਤਾਂ ਦੀ ਗਿਣਤੀ ਬਹੁਤੀ ਆ ਤੇ ਕਮਰੇ ਚਲੋ ਸੰਗਤਾਂ ਦੀ ਸਹੂਲਤ ਨੂੰ ਦੇਖਦੇ ਥੋੜ੍ਹੇ ਨੇ।
ਜੀ
ਸੋ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ, ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਜਿਵੇਂ ਸ਼ੁੱਕਰਵਾਰ, ਸ਼ਨੀਚਰਵਾਰ ਨੂੰ ਜਿੰਨੀ ਸੰਗਤ ਆਉਂਦੀ ਆ, ਉਹਨਾਂ ਦੇ ਮੁਤਾਬਕ ਉਹਨਾਂ 'ਚ ਇਹ ਕਮਰਿਆਂ ਦਾ ਪ੍ਰਬੰਧ ਨਹੀਂ, ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਸੰਗਤ ਦੇ ਪੈਣ ਦਾ ਪ੍ਰਬੰਧ ਕੀਤਾ ਜਾਵੇ। ਸੰਗਤਾਂ ਨੂੰ ਬੇਨਤੀ ਆ, ਅਪੀਲ ਆ ਕਿ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓ ਜੀ, ਕਿਉਂਕਿ ਸਾਰੇ ਬੰਦਿਆਂ ਨੂੰ ਵੱਖਰੇ ਵੱਖਰੇ ਤੌਰ ਤੇ ਕਮਰੇ ਨਹੀਂ ਦਿੱਤੇ ਜਾ ਸਕਦੇ। ਤੋ ਸੰਗਤਾਂ ਦੀ ਜਿੰਨੀ ਆਮਦ ਆ, ਉਹਦੇ ਲਈ ਚਾਹੇ ਹਾਲ ਨੇ, ਏਸੀ ਕਮਰੇ ਵੀ ਸਾਡੇ ਕੋਲੋਂ ਬਣਾਏ ਗਏ ਨੇ। ਸੋ ਸੰਗਤਾਂ ਨੂੰ ਵੀ ਬੇਨਤੀ ਆ ਵੀ ਜਿੱਥੇ ਵੀ ਤੁਹਾਨੂੰ ਪੈਣ ਦਾ ਪ੍ਰਬੰਧ ਕੀਤਾ ਜਾਂਦਾ, ਉਹ ਉਹ ਇਹਨਾਂ ਦਿਨਾਂ 'ਚ ਕੋਈ ਦਿਨ ਦਿਹਾੜੇ 'ਚ ਉੱਥੇ ਪੈਣ ਦੀ ਖੇਚਲਾ ਕਰੋ ਜੀ।
ਖੇੜਾ ਸਾਹਿਬ, ਇੱਕ ਲਾਸਟ ਇਹਦਾ ਸਵਾਲ ਹੈਗਾ ਕਿ ਲੰਗਰ ਘਰ ਦੇ ਵਿੱਚ ਵੀ ਇਹਨਾਂ ਦਿਨਾਂ ਨੂੰ ਲੈ ਕੇ, ਕਿਉਂਕਿ ਆਮਦ ਸ਼ਰਧਾਲੂਆਂ ਦੀ ਵੱਧ ਜਾਂਦੀ ਹੈ, ਅ, ਸੰਗਤ ਦੀ ਜ਼ਿਆਦਾ ਆਮਦ ਹੋ ਜਾਂਦੀ ਹੈ ਕਿਉਂਕਿ ਛੁੱਟੀਆਂ ਵੀ ਹੁੰਦੀਆਂ ਨੇ, ਉਹਦੇ ਲਈ ਕੋਈ ਖਾਸ ਲੰਗਰ ਦੀ ਜਿਹੜੀ ਰੋਜ਼ ਦੀ ਸਾਡਾ ਮੈਨੂ ਮੈਨਿਊ ਹੈਗਾ ਹੈ, ਉਹਦੇ 'ਚ ਕੋਈ ਵਾਧਾ ਕੀਤਾ ਜਾਂਦਾ ਹੈ?
ਦੇਖੋ, ਗਰਮੀ ਦੇ ਦਿਨਾਂ 'ਚ ਆਮ ਦੇਖਿਆ ਜਾਂਦਾ ਸੰਗਤ ਦੀ ਜਿਹੜੀ ਜਿੱਥੇ ਗਿਣਤੀ ਵੱਧ ਆ, ਉੱਥੇ ਸਾਡਾ ਇੱਕ ਟਾਈਮ ਪੱਕਾ ਅਸੀਂ ਇਹਨਾਂ ਦਿਨਾਂ 'ਚ ਕੜ੍ਹੀ ਅਤੇ ਚਾਵਲ ਜ਼ਰੂਰੀ ਕਰ ਦਿੰਦੇ ਹਾਂ ਵੀ ਸੰਗਤਾਂ ਕਿਉਂਕਿ ਗਰਮੀ 'ਚ ਪਸੰਦ ਕਰਦੀਆਂ ਨੇ ਕੜ੍ਹੀ ਚਾਵਲ। ਜਿੱਥੇ ਦਾਲ ਪ੍ਰਸ਼ਾਦਾ ਚੱਲਦਾ ਰਹਿੰਦਾ, ਉੱਥੇ ਮਿੱਠਾ ਵੀ ਹਰ ਸਮੇਂ ਕੋਈ ਇੱਦਾਂ ਦੇ ਦਿਨ ਹੋਣ, ਉੱਥੇ ਅਸੀਂ ਬੇਸ਼ੱਕ ਇੱਕ ਜਾਂ ਦੋ ਦਿਨ ਲਈ, ਜਿਵੇਂ ਸਾਹਿਬਜ਼ਾਦਿਆਂ ਦੇ ਦਿਨ ਹੁੰਦੇ ਨੇ, ਜਦ ਅਸੀਂ ਲੰਗਰ ਦੇ ਵਿੱਚ ਮਿੱਠਾ ਬੰਦ ਕਰ ਦਿੰਦੇ ਹਾਂ, ਅਤੇ ਛੇ ਜੂਨ 'ਤੇ ਵੀ ਅਸੀਂ ਮਿੱਠਾ ਬੰਦ ਕਰ ਦਿੰਦੇ ਹਾਂ। ਪਰ ਆਮ ਦਿਨਾਂ ਦੇ ਵਿੱਚ ਜਿਹੜਾ ਮਿੱਠਾ ਆ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੇ ਲੰਗਰਾਂ ਦੇ ਵਿੱਚ, ਅਤੇ ਇਹ ਹਮੇਸ਼ਾ ਜਿਵੇਂ ਮਿੱਠੇ ਚਾਵਲ ਆ, ਖੀਰ ਆ, ਕੜਾਹ ਪ੍ਰਸ਼ਾਦ ਆ, ਇਹ ਚੱਲਦਾ ਰਹਿੰਦਾ, ਕਿਉਂਕਿ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦਾ ਜਿਹੜਾ ਲੰਗਰ ਆ ਇਹ ਸੰਗਤਾਂ ਦੇ ਦਸਵੰਧ ਨਾਲ ਅਤੇ ਚੱਲਦਾ ਰਹਿੰਦਾ। ਜਿਵੇਂ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਲੰਗਰ ਛਕਣ ਵਾਸਤੇ ਆਉਂਦੀ ਆ, ਇਸ ਤਰ੍ਹਾਂ ਦਾਨ ਕਰਨ ਵਾਲੀ ਵੀ ਸੰਗਤ ਬਹੁਤ ਜ਼ਿਆਦਾ ਆ ਇੱਥੇ। ਇਸ ਵਾਰ ਵੀ ਜਿਵੇਂ ਸੰਗਤਾਂ ਦੂਰੋਂ ਦੂਰੋਂ ਦੋ ਦੋ ਤਿੰਨ ਸੌ ਹਰਿਆਣੇ ਤੋਂ, ਹਿਮਾਚਲ, ਯੂਪੀ, ਜੰਮੂ ਤੱਕ, ਇੱਥੋਂ ਤੱਕ ਜੰਮੂ ਤੱਕ ਦੀ ਸੰਗਤ ਗੁਰੂ ਕੇ ਲੰਗਰਾਂ ਲਈ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੇ ਲੰਗਰਾਂ ਲਈ ਕਣਕ ਲੈ ਕੇ ਆਈ ਆ। ਸੱਚਖੰਡ ਸ੍ਰੀ ਦਰਬਾਰ ਸਾਹਿਬ ਵੱਲੋਂ ਜਿੰਨੀਆਂ ਵੀ ਸੰਗਤਾਂ ਨੇ ਕਣਕ ਭੇਟ ਕੀਤੀ ਆ, ਤੇ ਉਹਨਾਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਉਹਨਾਂ ਦੇ ਜਿਹੜੇ ਕਿਰਤ ਕਮਾਈਆਂ ਵਿੱਚੋਂ ਇੱਥੇ ਦਸਵੰਧ ਕੱਢ ਕੇ ਗਏ ਨੇ, ਉਹਨਾਂ ਦੇ ਕਿਰਤ ਕਮਾਈਆਂ ਵਿੱਚ ਹੋਰ ਵਾਧਾ ਕਰੇ, ਤੇ ਉਹਨਾਂ ਸਾਰੀਆਂ ਸੰਗਤਾਂ ਦਾ ਧੰਨਵਾਦ ਵੀ ਕਰਦੇ ਹਾਂ ਜਿਹੜੇ ਕਣਕ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੇ ਲੰਗਰਾਂ 'ਚ ਦੇ ਕੇ ਗਏ ਨੇ ਜੀ।
ਤੇ ਕਿਹੜਾ ਸਾਹਿਬ, ਇਸ ਤੋਂ ਇਲਾਵਾ ਇੱਕ ਹਟ ਕੇ ਥੋੜ੍ਹਾ ਜਿਹਾ ਕੁਐਸਚਨ ਹੈਗਾ। ਅਕਾਲ ਤਖਤ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਦੇ ਬਿਲਕੁਲ ਸਾਹਮਣੇ ਜਿੱਥੇ ਇੱਕ ਇਮਲੀ ਦਾ ਬੂਟਾ ਸੀਗਾ, ਹੁਣ ਉੱਥੇ ਇੱਕ ਨਵਾਂ ਬੂਟਾ ਲਾਇਆ ਗਿਆ ਹੈ। ਪਹਿਲਾ ਬੂਟਾ ਮੇਰੇ ਖਿਆਲ ਕੁਛ ਕਾਰਨ ਕਰਕੇ ਖਰਾਬ ਹੋ ਗਿਆ ਸੀਗਾ, ਪਿਛਲੇ ਮਹੀਨੇ ਤੋਂ ਲਗਾਇਆ ਗਿਆ ਮੇਰੇ ਖਿਆਲ। ਇਹ ਇਤਿਹਾਸਿਕ ਬੂਟਾ ਉਹੀ ਹੈ ਜਿਹੜਾ ਮਹਾਰਾਜਾ ਰਣਜੀਤ ਸਿੰਘ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਨਾਲ ਰਿਲੇਟਡ ਹੈ?
ਵੇਖੋ ਜੀ, ਜਿਹੜਾ ਪਹਿਲਾ ਸੀਗਾ ਉਹ ਉੱਨੀ ਸੌ ਚੁਰਾਸੀ ਦੇ ਵਿੱਚ ਤਕਰੀਬਨ ਲਗਭਗ ਸਾਰਾ ਕੁਝ ਖਤਮ ਕਰਤਾ ਕਰ ਦਿੱਤਾ ਸੀਗਾ ਸੀਗਾ ਉਸ ਤੋਂ ਬਾਅਦ ਜਿਹੜੀ ਉਸੇ ਚੀਜ਼ ਨੂੰ ਲੈ ਕੇ ਵੀ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ 'ਚ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਨੇ ਉਹਨਾਂ ਨੂੰ ਉਹ ਇਮਲੀ ਦੇ ਬੂਟੇ ਨਾਲ ਬੰਨ੍ਹ ਕੇ ਕੋੜਿਆਂ ਦੀ ਸਜ਼ਾ ਸ ਸੁਣਾਈ ਸੀਗੀ।
ਹੂੰ
ਉਸੇ ਮਨੋਰਥ ਨੂੰ ਲੈ ਕੇ ਅਸੀਂ ਸਮਝ ਰਹੇ ਹਾਂ ਵੀ ਜਿਹੜਾ ਉਹ ਇਮਲੀ ਦਾ ਬੂਟਾ ਮਤਲਬ ਕਿ ਲਗਾਇਆ ਗਿਆ ਸੀਗਾ। ਹੁਣ ਜਿਹੜਾ ਇਹ ਇਮਲੀ ਦਾ ਬੂਟਾ ਸੁੱਕ ਗਿਆ ਸੀਗਾ ਬਿਲਕੁਲ। ਪਿਛਲੇ ਮਹੀਨਿਆਂ ਦੇ ਵਿੱਚ ਜੋ ਇੱਥੇ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਵਾਲੇ ਅਤੇ ਉਹ ਜਿੱਥੇ ਬੇਰੀਆਂ ਦੀ ਸਾਂਭ ਸੰਭਾਲ ਕਰਦੇ ਨੇ, ਉਹ ਇਸ ਇਮਲੀ ਦੇ ਬੂਟੇ ਨੂੰ ਵੀ ਮਤਲਬ ਕਿ ਉਹ ਦੇਖਦੇ ਨੇ, ਉਹਨਾਂ ਵੱਲੋਂ ਹੀ ਇਹ ਜਿਹੜਾ ਸੁਝਾਅ ਦਿੱਤਾ ਗਿਆ ਸੀਗਾ।
ਹੂੰ
ਉਹ ਨਵਾਂ ਬੂਟਾ ਉਹਨਾਂ ਵੱਲੋਂ ਤਿਆਰ ਕਰਕੇ ਇਹ ਦਿੱਤਾ ਗਿਆ, ਜੋ ਹੁਣ ਵਾਲੇ ਮੌਸਮ ਨੂੰ ਲੈ ਕੇ ਇਸ ਧਰਤੀ ਨੂੰ ਅ, ਮ- ਪਕੜ ਕਰੇਗਾ। ਸੋ ਇਹ ਉਹ ਬੂਟਾ ਲਗਾਇਆ ਗਿਆ ਸੀ।
ਸ਼ੁਕਰੀਆ, ਸ਼ੁਕਰੀਆ ਸਰ। ਸੋ ਗਰਮੀਆਂ ਦੀ ਆਮਦ ਨੂੰ ਲੈ ਕੇ ਸ਼ਰਧਾਲੂਆਂ ਦੀ ਵੱਧ ਰਹੀ ਗਿਣਤੀ ਨੂੰ ਵੇਖਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਵਿਆਪਕ ਪ੍ਰਬੰਧ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਸੰਗਤਾਂ ਦੇ ਲਈ ਰਿਹਾਇਸ਼ ਦੇ ਪ੍ਰਬੰਧ ਨੇ, ਲੰਗਰਾਂ ਦੇ ਪ੍ਰਬੰਧ ਨੇ। ਈਵਨ ਗਰਮੀ ਕਰਕੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ, ਸਮੇਂ-ਸਮੇਂ ਸਿਰ ਵਿਛਾਏ ਗਏ ਟਾਟਾਂ ਦੇ ਉੱਤੇ ਪਾਣੀ ਦਾ ਛਿੜਕਾਅ ਵੀ ਕੀਤਾ ਜਾਂਦਾ ਹੈ, ਤਾਂ ਜੋ ਸ਼ਰਧਾਲੂਆਂ ਨੂੰ ਕਿਸੇ ਤਰ੍ਹਾਂ ਗਰਮੀ ਦਾ ਅਹਿਸਾਸ ਨਾ ਹੋਵੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।